ਕੌਡੀ, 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 ਕੌਡੀ।
ਇਧਰੋਂ ਵੀ ਹੂਟਿੰਗ ਹੋਈ ਐ, ਵੱਖ-ਵੱਖ ਖਿਡਾਰੀਆਂ ਦੇ ਵੱਖ-ਵੱਖ ਚਹੇਤੇ ਸਪੋਰਟਰ ਪੁੱਜੇ ਹੋਏ ਆ।
ਆ ਟੱਕਰ, ਆ ਟੱਕਰ, ਆ ਟੱਕਰ, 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 ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ ਨੇ ਯੂਟਿਊਬ ਦੀ, ਆ ਟੱਕਰ ਨੇ ਇੰਸਟਾਗ੍ਰਾਮ ਦੀ, ਆ ਟੱਕਰ ਨੇ ਚੀਕ ਪਵਾਉਣੀ ਐ। ਆ ਐਕਸ਼ਨ।
ਮੈਚ ਹਜੇ ਖੇਡ ਮੈਦਾਨ ਦੇ ਵਿੱਚ ਖੇਡਿਆ ਵਾਲੇ ਸਮੇਂ ਦੀ ਗੱਲ ਹੋਣੀ ਐ। ਲਓ ਪੈਂਦੀ ਐ ਕਬੱਡੀ ਦੇ ਚੜ੍ਹ ਚੜ੍ਹ ਕੇ, ਪਈ ਹੋਈ ਕਬੱਡੀ ਦੇ ਉੱਪਰ ਟੱਕਰ ਫੇਰ ਸ਼ੇਰਾਂ ਦੀ। ਆਓ ਝਵਟ, ਝਵਟ ਵੱਜ ਗਈ ਨਾਥ ਦੀ ਕਬੱਡੀ ਤੇ ਜਾਫਰ ਅਲੀ ਕੰਬੋ ਖੇਡ ਮੈਦਾਨ ਦੇ ਵਿੱਚ।
ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ, ਜਾਫਰ ਅਲੀ। ਆ ਥਾਪੀ, ਆ ਥਾਪੀ ਆ। ਮੈਂ ਦੁੱਗਾ ਵਾਲਾ ਜੱਟ ਕੁੜੀਏ। ਆਓ ਆ ਗਿਆ ਛੋਟਾ ਨਾਥ, ਇਹਨੇ ਵੀ ਕਬੱਡੀ ਪਾਤੀ ਐ। ਇਹ ਪਤਾ ਨਹੀਂ ਮੈਚ ਕਿੱਧਰ ਨੂੰ ਜਾਣਾ ਐ, ਇਹ ਪਤਾ ਨਹੀਂ ਮੈਚ ਕਿੱਧਰ ਨੂੰ ਜਾਣਾ ਐ। ਆਓ ਛੋਟਾ ਨਾਥ ਖੇਡ ਮੈਦਾਨ ਦੇ ਅੰਦਰ, ਛੋਟਾ ਨਾਥ ਖੇਡ ਮੈਦਾਨ ਦੇ ਅੰਦਰ। ਕਬੱਡੀ, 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 ਕਬੱਡੀ। ਦੁੱਲੇ, ਦੁੱਲੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਈ ਵਾਰ ਹੋ ਜਾਂਦਾ ਬਲਾਲ, ਕੋਈ ਚੱਕਰ ਨਹੀਂ।
ਸ਼ੁਰੂ ਹੋਇਆ, ਪਰ ਆਹ ਐਕਸਾਈਟਮੈਂਟ ਵੀ ਆਓ ਦੇਖਦੇ ਹਾਂ ਵੀ ਐਨ ਉਹ ਤੇਜ਼ ਹੋ ਗਈ ਕਬੱਡੀ, ਤੇਜ਼ ਹੋ ਗਈ।
ਆਓ ਸਾਹਮਣੇ ਕਹਿੰਦੇ ਖੇਡ ਮਾ ਜੱਟ ਕਬੱਡੀ ਪਾ ਰਿਹਾ ਐ। ਦੁੱਗਾਂ ਵਾਲਿਆ, ਤੇਰੀ ਵੀਡੀਓ ਇਹਦੇ ਨਾਲ ਇੰਸਟਾਗ੍ਰਾਮ ਤੇ ਬਾਹਲੀ ਚੱਲੀ ਐ, ਬਾਹਲੀ ਚੱਲੀ ਐ। ਆਓ ਸਾਹਮਣੇ, ਆਓ ਸਾਹਮਣੇ, ਦੁੱਗਾਂ ਵਾਲਾ ਜੱਟ ਤੇ ਕਲੀਮੁੱਲਾ। ਇਹ ਆ ਕਲੀਮੁੱਲਾ ਜੱਟ। ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਚੱਲ ਰਿਹਾ ਐ। ਰਾਜਪੂਤ ਕਰ ਚੈੱਕ ਕਿੰਨੀ ਕੁ ਜਾਨ ਆ ਦੁੱਲੇ ਦੇ ਵਿੱਚ। ਆਓ ਸਾਹਮਣੇ ਦੇਖਾਂਗੇ ਪਈ ਹੋਈ ਕਬੱਡੀ ਤੇ। ਇਹਨੂੰ ਤਾਂ ਛੇੜਨ ਦੀ ਲੋੜ ਹੀ ਐ, ਇਹਨੂੰ ਤਾਂ ਛੇੜਨ ਦੀ ਲੋੜ ਹੀ ਐ। ਪਤੰਦਰ ਭਰਿਆ ਹੀ ਖੜਾ ਐ, ਪਰ ਇਹ ਦੁੱਲਾ ਐ ਤੇ ਮੱਚਦਾ ਅੰਗਿਆਰ ਕਿਸੇ ਗੱਲ ਕਰਕੇ। ਪਰ ਮੇਰੀ ਬੇਨਤੀ ਹੈ ਕਿ ਇੱਕ ਪਲਾਂਘ ਆਪਾਂ ਲੈਣ ਛੱਡ ਕੇ ਬਹਿ ਜਾਈਏ, ਫੇਰ ਸਵਾਦ ਦੁੱਗਣਾ ਆਵੇਗਾ। ਪ੍ਰੋ ਪੰਜਾਬ ਵਾਲੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਰਾਜਪੂਤ, ਰਾਜਪੂਤ, ਆਓ ਐਕਸ਼ਨ ਕਰਦਾ ਹੈ ਜੱਗੇ ਦਾ। ਗੱਲ ਜੀ ਕਰ ਦਿਓ ਮੁੰਡੇ ਦੀ ਕਬੱਡੀ ਦੀ ਗੱਲ।
ਲਓ ਅਗਲੀ ਕਬੱਡੀ, ਉਧਰ ਨਾਥ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਲਿਆ। ਦਰਸ਼ਕਾਂ ਦੀ ਗਿਣਤੀ ਹੌਲੇ ਹੌਲੇ ਵੱਧਦੀ ਜਾਣੀ ਹੈ। ਉਧਰ ਫੇਰ ਅਗਲੀ ਕਬੱਡੀ ਤੇ ਰਾਜਪੂਤ ਫੇਰ ਅੱਗੇ ਹੋ ਗਿਆ।
ਰਾਜਪੂਤ, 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 ਰਾਜਪੂਤ। ਇਹ ਕਹਿੰਦੇ ਕਬੱਡੀ ਦਾ ਬੰਦੇ ਮਾਰ ਜਾਫੀ ਕਹਿੰਦੇ ਇਹਨੂੰ। ਇਹਨੇ ਕੈਨੇਡਾ ਅਮਰੀਕਾ ਦੇ ਵਿੱਚ ਤਹਿਲਕਾ, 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 ਤਹਿਲਕਾ ਮਚਦਾ।
ਕਦੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬੈਸਟ ਬਣਦਾ।
ਉਹ ਥਾਪੀ ਮਾਰ ਦਿੱਤੀ ਹੈ, ਦੋ ਥਾਪੀਆਂ ਮਾਰੀ ਹੈ, ਜਾ ਬੰਗਾਰਿਆ। ਆ ਦੋਨੋਂ ਖਿਡਾਰੀਆਂ ਦੀ ਟੱਕਰ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਦੇਖਣ ਯੋਗ ਸੀ। ਅੱਜ ਨਿਊਜ਼ੀਲੈਂਡ ਦੀ ਧਰਤੀ ਤੇ ਰਾਜੂ ਤੇ ਰਾਜਪੂਤ ਦੀ ਟੱਕਰ ਮੇਰੇ ਵੀਰੋ।
ਆਓ ਬੱਲੇ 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 ਬੱਲੇ। ਕਬੱਡੀ, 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 ਕਬੱਡੀ। ਕਿ ਮੈਂ ਰਹੀ ਵਾਸਤੇ ਪਾਉਂਦੀ। ਆਓ ਸਾਹਮਣੇ ਕਹਿੰਦੇ ਕਮਾਲ ਕਰ ਗਿਆ ਇਹ ਅਬਦੁੱਲਾ ਰਾਜਪੂਤ। ਆਹ ਸਵਾਦ ਹੈ, ਆਹ ਪੁੱਠੇ ਹੱਥਾਂ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।